ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਅੱਜ ਆ ਗਿਆ ਜੀ, ਰੱਬ ਮਿਹਰਬਾਨ ਹੋ ਗਿਆ ਪੂਰਾ। ਚੱਲ ਪਿਆ ਮਾਰੋ ਮਾਰ ਮੀਂਹ। ਅੱਜ ਸਮਾਂ ਲੈਂਟਰ ਪਾਉਣਾ ਦਾ, ਅੱਜ ਬੋਲਾ ਵੀ ਦਿਹਾੜੀ ਮੰਗਿਆ ਪਤਾ ਮਲਕੀਤ ਬਾਈ ਤੇ ਪਹੁੰਚ ਗਿਆ ਇਹ। ਦੇਖਦੇ ਅੱਜ ਕਿਆ ਬਣਦਾ ਹੁਣ ਇੱਧਰ। ਜੇ ਤਾਂ ਮੀਂਹ ਹਟਿਆ ਫੇਰ ਕੰਮ ਚੱਲੂਗਾ।
हम बोल दिया तो देखिए, हमको काम भेजता है, फिर रख लेता है, उसको काम रह जाता है सरकार की।
<laughs> भाई, एक ही रोज का है।
रह जाता है फिर। हम ऐसा काम नहीं करेंगे।
ਮੌਸਮ ਠੰਡਾ ਹੋ ਗਿਆ, ਅੱਜ ਲੈਂਟਰ ਪਾਉਣਾ ਉਹਦੇ ਕਰਕੇ। ਆ ਪਾਈਪ ਕੱਢਣਾ ਪੈਣਾ ਹੁਣ, ਜੇ ਚਾਰ ਕਣੀਆਂ ਹੋਰ ਪਈ ਗਈਆਂ, ਦੇਖਦੇ ਆ। ਵਧੀਆ ਹੋ ਗਿਆ, ਠੰਡਾ ਹੋ ਗਿਆ, ਚਲੋ। ਲਓ ਜੀ, ਆਪਣੀ ਤਿਆਰੀ ਚੱਲ ਪਈ, ਸੀਮੈਂਟ ਲਿਆਂਦਾ, ਮਿਸਤਰੀ ਯਾਰ ਨੂੰ ਦੇਖਦੇ ਆ, ਰੇਤਾ ਵੀ ਲਿਆਏ ਬਾੜੇ ਚੋਂ, ਸਾਰੀ ਤਿਆਰੀ ਪੂਰੀ ਆ। ਮੀਂਹ ਤਾਂ ਗਿਆ ਹਟ ਹੁਣ, ਪਰ 9 ਵਜੇ ਚੱਲੇ ਹਲੇ, ਮਿਸਤਰੀ ਨੂੰ ਉਡੀਕਦੇ ਆ ਵੀ ਆ ਜਾ, ਫੋਨ ਕਰਿਆ ਤਾਂ ਕਹਿੰਦਾ ਆਊਂਗਾ ਪੱਕਾ। ਬਾਕੀ ਦੇਖਦੇ ਆ ਹੁਣ ਕਿਤੇ ਉਹੀ ਕੰਮ ਨਾ ਹੋਵੇ, ਜੇ ਨਾ ਆਇਆ ਫਿਰ ਤਿੰਨ ਲੇਬਰ ਵਾਲੇ ਗਲ ਪੈਣੇ ਆ। ਅੱਜ ਬੰਦੇ ਵੀ ਤਿੰਨ ਰੱਖੇ ਵੇ ਆ, ਗੋਲਾ ਵੀ ਰੱਖਿਆ ਵਾ ਇੱਕ, ਵੀ ਫਰਸ਼ ਦਾ ਕੰਮ ਆ, ਬੰਦੇ ਜ਼ਿਆਦਾ ਚੰਗੇ ਰਹਿੰਦੇ ਆ। ਸੀਮੈਂਟ ਢੋ ਰਹੇ ਆ, ਇੱਕ ਗੇੜਾ ਹੋਰ ਆਉਣਾ। ਮੈਂ ਕਿਹਾ ਹੁਣ ਨਾਲੇ ਮਸ਼ੀਨ ਪਾ ਲਿਆਈਏ। ਹੱਥ ਧੋਇਆ ਵਾ ਨਾ, ਸੀਮੈਂਟ ਵਾਲੇ ਲਾਈ ਜਾਂਦਾ ਪੁੱਤ ਨੂੰ। ਚੱਲ, ਲਾਈਟ ਭੱਜ ਗਈ, ਪਾਣੀ ਭਰ ਲਿਆ ਤਾਂ ਪਰ ਕੜਾਹੇ 'ਚ ਵੀ ਚੱਲ ਆਉਂਗੀ ਉਹ। ਬਾਕੀ ਦੇਖਦੇ ਆ ਹੁਣ ਕਿਆ ਬਣਦਾ, ਮਿਸਤਰੀ 'ਤੇ ਡਿਪੈਂਡ ਆ, ਮਿਸਤਰੀ ਆ ਜਾਵੇ, ਲੇਬਰ ਵਾਲੇ ਆ ਜਾਵੇ ਉਹਦੇ। ਬਾਬਾ ਦਾ ਚੱਲ, ਆਹ ਮਿਸਤਰੀ ਵੀ ਆ ਗਿਆ, ਇੱਕ ਲੇਬਰ ਵਾਲਾ ਰਹਿ ਗਿਆ, ਉਹ ਦੇਖਦੇ ਆ ਕਦ ਕੁ ਆਉਂਦਾ ਹਲੇ। ਚੱਲ ਤੋਰ ਇਹਨੂੰ। ਬੋਲਾ ਹੋਇਆ ਕੰਡੇ ਪਰ ਹੁਣ। ਇਹਨਾਂ ਨੂੰ ਕੱਟ ਦੇ ਅੱਜ, ਪਿੱਛੇ ਦੱਸ ਦੇ ਵੀ ਕੰਮ ਕਿੱਕਣਾ ਕਰੀਦਾ ਇਹਨਾਂ ਨੂੰ। ਦੇਖਦਾ ਇਹਨੂੰ, ਹੱਸਦਾ ਇਹ। ਹੋ ਜਾ ਕੰਡੇ ਪਰ। ਆ ਦੇਵਰਾਜ ਨੂੰ ਹੀਰੋ ਬਣਾਉਣ ਵਾਲੇ ਅੱਜ, ਦੇਵਰਾਜ। ਲਓ ਜੀ, ਲਿਆਂਦੀ ਮਸ਼ੀਨ, ਖੜਾਤੀ ਓਕੇ ਕਰਕੇ। ਹੁਣ ਲਾਈਟ ਹੈ ਨਹੀਂ, ਬਸ ਲੱਗੇ ਕੰਮ ਸ਼ੁਰੂ ਕਰਨ ਪਾਣੀ ਦਾ। ਚਲੋ ਆਏਂ ਵੀ ਕੜਾਹਾ ਭਰ ਲਿਆ ਤਾਂ ਉਹਦੇ ਕਾ ਸਰਜੂ। ਬਾਕੀ ਕਰਦੇ ਆ ਸ਼ੁਰੂ ਕੰਮ, ਹੁਣ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। 9:30 ਹੋ ਗਏ।
ਦੇਵਰਾਜ ਖੋਲ ਲਾ। ਠੀਕ ਆ, ਚਾਹ ਪੀ ਕੇ ਨਾ।
खोलना पड़ेगा।
ਹਾਂ, ਬੋਰੀ ਖੋਲ ਲਾ।
नहीं तो उसको बाट बाट को डालना पड़ेगा।
ਚਾਹੇ ਵੱਢ ਲਾ, ਜਿੱਕਣਾ ਤੇਰਾ ਦਿਲ ਕਰਦਾ।
फिर बाद में हो जाता है, ठेला तो कबाड़ा वाला।
ਲੈ, ਬਰਬਾਦ ਹੁੰਦਾ ਕਿਤੇ ਲੱਖ ਰੁਪਏ ਦਾ ਵਿਕਣਾ ਉਹ। ਹੋਇਆ ਕੰਡੇ ਪਰ ਚੱਲ।
सारे बेच देना, सारे थैला बेच देना।
ਚਾਹ ਦਾ ਟਾਈਮ ਹੋ ਗਿਆ। ਉਹ ਪੰਜ ਬੋਰੀਆਂ ਕੋਲ ਇੰਨਾ ਕੁ ਮਾਰ ਪਿਆ। ਪੈ ਜਾਣੀਆਂ 12-13 ਬੋਰੀਆਂ। ਮੈਨੂੰ ਉਮੀਦ ਆ ਚਾਰ ਬੋਰੀਆਂ ਉਹ ਹੋਈਆਂ, ਪੰਜਵੀਂ ਬੋਰੀ ਵਿੱਚ ਆ ਖੋਲੀ ਤੇ।
ਛੇਵੀਂ ਆ।
ਨਾ ਨਾ, ਪੰਜਵੀਂ ਆ।
ਛੇ ਹੋ ਗਏ।
ਤਿੰਨ ਤੇ ਦੋ ਪੰਜ ਤੇ ਚਾਰ ਨੌ। ਹਾਂ, ਨੌ ਥੈਲੇ ਆ ਭਾਈ, ਠੀਕ ਆ। ਪੰਜ ਪੈ ਗਏ, ਛੇਵੀਂ ਉਹ ਵਿੱਚ। ਬੋਲਾ ਆ ਬਹੁਤ ਕੰਡੇ ਪਰ ਆ।
ਕੰਡੇ ਪੂਰਾ ਹੋਇਆ ਪਿਆ।
ਊਂ ਵੀ ਕੰਡੇ ਪਰੇ ਰਹਿੰਦਾ ਇਹ।
ਹਾਂ, ਤਸਲਾ ਪਾ ਕੇ ਛਾਲ ਮਾਰੀ ਤਸਲੇ ਪਰ।
ਪ੍ਰਵੀਨ ਆਦੀ ਜਾਨ ਨੂੰ ਬਣਾ ਰੱਖਦਾ। ਇਹ ਬੋਲਾ ਇਹ। ਤਾਂ ਹੀ ਤਾਂ ਮੰਗ ਕੇ ਲਿਆਂਦਾ ਅੱਜ ਦੇ ਦਿਨ ਵਾਸਤੇ। ਉਦੋਂ ਲਿਆਉਣਾ ਭੁੱਲ ਗਏ, ਉਦੋਂ ਲਿਆਉਣਾ ਤਾਂ।
ਹਾਂ, ਬੁੱਕਦਾ ਬਾਈ ਪੂਰਾ।
ਉਦੋਂ ਯਾਦ ਨਹੀਂ ਤਾਂ। ਚੱਲ ਕੋਈ ਨਹੀਂ।
ਹੁਣ ਖੜਾ ਉਧਰ ਲੇਬਰ ਹੁਣੀ ਲਾ ਲਈ ਹੈ।
ਹਾਂਜੀ, ਹਾਂ, ਉਧਰ ਨਾਲੇ ਬਸ।
ਹੁਣ ਲੇਬਰ ਲਾ ਲਾ ਪਹਿਲਾਂ।
ਨਹੀਂ ਤਾਂ ਇੰਨਾ ਟਾਈਮ ਲੱਗਦਾ ਨਹੀਂ ਹੈਗਾ।
ਸਾਰਾ ਹੁਣ ਤਾਂ ਵੀ ਉਹਨਾਂ ਨੂੰ ਦਿਖਾਉਣਾ ਹੀ ਤਾਂ ਹੈਗਾ।
ਨਾ, ਉਹ ਤਾਂ ਚੱਲ ਹੈਗਾ, ਬੰਦਿਆਂ ਪਰੇ ਆ।
ਲੈ ਕੇ ਲਾ ਕੰਮ, ਹਾਂ।
ਉਦੋਂ ਗਰਮੀ ਵੀ ਬਹੁਤ ਜ਼ਿਆਦਾ ਸੀ ਯਾਰ।
ਗਰਮੀ ਜ਼ਿਆਦਾ ਸੀ, ਹਾਂ, ਅੱਜ ਫਰਕ ਆ ਬਹੁਤ।
ਅੱਜ ਮੌਸਮ ਵੀ ਠੰਡਾ ਹੈ ਨਾ।
ਜਦੋਂ ਬਾਪੂ ਚੱਕਰ ਆਉਂਦੇ ਤਾਂ ਧੁੱਪਾਂ 'ਚ।
ਅੱਜ ਮੌਸਮ ਵਧੀਆ।
ਅੱਜ ਤਾਂ ਠੰਡ ਲੱਗਣ ਲੱਗ ਪਈ ਦਿਨ ਸਵੇਰ ਨੂੰ।
ਲੋ ਜੀ, ਨਿਬੜ ਗਿਆ ਫਰਸ਼ ਦਾ, ਇੰਨਾ ਕੁ ਰਹਿ ਗਿਆ ਇਹਦੇ ਵਾਸਤੇ ਹੈਗਾ। 12 ਬੋਰੀਆਂ ਲੱਗ ਗਈਆਂ, ਇਹਦੇ ਕਾ ਸਰਨਾ ਚਾਹੀਦਾ ਹੁਣ। ਬਾਜੂਗਾ। ਚੱਲ। ਉਨਾ ਕੁ ਵੱਜ ਜਾਣਾ ਜਿੰਨਾ ਕੁ ਬਾਬੇ ਨੇ ਵਾਧੂ ਪਾਇਆ ਤਾਂ ਉੱਥੇ ਤੇ। ਉਹ ਬਾਬੇ।
बच्चे का बाबा के हवाले कर दे।
ਜਿਹੜੇ ਦੋ ਤਿੰਨ ਤਸਲੇ ਉੱਥੇ ਤੇ ਪਾਏ ਤੇ ਤਾਂ ਬਜਰੀ ਦੇ ਕੱਲ੍ਹ ਵਾਲੇ।
ਮਿਲਾ ਲੈ ਇਹਨਾਂ ਵਿੱਚ, ਗਿਣਤੀ ਚ ਪਾਏ। ਗਿਣਤੀ ਚ ਪਾਏ ਆ ਮੈਂ।
ਇਹ ਬੋਲਾ ਇਹਨੇ ਕਿਹੜਾ ਸੁਣਨਾ, ਜਿੱਥੇ ਦਿਲ ਕਰੇ ਉੱਥੇ ਪਾ ਦੇਣਾ ਹੈਗਾ ਬੋਲੇ। ਦੇਖਦੇ ਆ ਕਿੰਨਾ ਕੁ ਬਚਦਾ। ਫਰਸ਼ ਲੱਗਦਾ ਤਾਂ ਵਧੀਆ ਭੂ ਇਹ, ਪਰ ਊਂ ਬਜਟ ਲਾਉਂਦਾ। ਹੈਂ? ਊਂ ਬਜਟ ਲਾਉਂਦਾ। ਹੁਣ 12 ਬੋਰੀਆਂ ਪੈ ਗਈਆਂ, 12 ਦੂਣਾ 24, 5000 ਦਾ ਸੀਮੈਂਟ ਲੱਗ ਗਿਆ। ਰੇਤਾ, ਬਜਰੀ, ਲੇਬਰ ਸਭ ਕੁਝ ਲੱਗ ਗਿਆ। ਇੱਟ ਸਾਰੀ 400-500 ਲੱਗਣੀ ਸੀ।
ਆਹੀ ਚੀਜ਼ ਆ, ਹੋਰ ਕੋਈ। ਇੱਕ ਇਹਨੂੰ ਤੇੜ ਆਉਣੀ ਆ ਫਿਰ ਸੀਸਾ। ਹੁਣ ਪਹਿਲਾਂ ਵਾਲਾ ਫਰਸ਼ ਆਪਾਂ ਵਿੱਚੇ ਦੱਬਿਆ। ਫਰਸ਼ ਨਿਕਲਦਾ ਨਹੀਂ ਨਾ ਮੁੜ ਕੇ।
ਇੱਥੇ ਹੁਣ ਉੱਪਰ ਕੋਈ ਚੜ੍ਹਨਾ ਨਹੀਂ ਹੈਗਾ, ਭਾਰਾ ਵਜਨ ਨਹੀਂ ਚੜ੍ਹਨਾ ਹੈਗਾ। ਇੱਧਰ ਹੀ ਰਹਿਣਾ, ਉਹ ਸਮਾਨ ਖੜਨਾ। ਜੇ ਟਰਾਲਾ ਵੀ ਇੱਧਰ ਉਰਲੀ ਸਾਈਡ ਖੜੂਗਾ ਉਹ ਵੀ।
ਹਾਂ, ਟਾਇਰ ਵੀ ਨਹੀਂ ਜਾਂਦੇ ਉੱਥੇ ਤੱਕ।
ਟਾਇਰ ਜਾਂਦੇ ਨਹੀਂ, ਉਹਦੇ ਪਰ ਨਹੀਂ ਜਾਣੇ, ਵਜਨ ਨਹੀਂ ਲੈ ਜਾਣੇ। ਖਾਲੀ ਟਾਇਰ ਪਿੱਛੇ ਤੇ ਟਰੈਕਟਰ ਚਲੀ ਜਾਣਾ।
ਟਰੈਕਟਰ ਤਾਂ ਜਾਣਾ ਹੀ ਜਾਣਾ ਜੇ ਜੁੜਿਆ ਵਾ ਖੜਾਉਣਾ।
ਹਾਂ।
ਫਿਰ ਤਾਂ ਟਰੈਕਟਰ ਨੇ ਅੱਗੇ ਚਲੇ ਜਾਇਆ ਕਰਨਾ, ਟਰਾਲੇ ਨੇ ਪਿੱਛੇ ਰਹਿ ਜਾਇਆ ਕਰਨਾ।
ਹਾਂ।
ਵੱਢ ਕੇ ਫਿੱਟ ਕਰੇ ਦਿੱਤੀ ਹੈ।
ਹੋਰ, ਹੋਰ। ਮੈਂ ਇੱਧਰ
ਚੱਲ।
ਆਇਆ ਬਾਈ, ਹੁਣ ਥੱਲੇ ਸਾਫ਼ ਨਿਕਲ ਜੂ, ਪਲਾਸਟਰ ਨਹੀਂ ਕਰਨਾ ਪਊਗਾ।
ਇਹਦੇ ਪੇ ਉਹ ਪਾ ਦੀ, ਤੇਲ ਕਹਿੰਦਾ ਤਾਂ ਲਾ ਦੀ।
ਤੇਲ ਪਾਉਂਗੇ। ਲੈਂਟਰ ਵਾਲੀ ਕੰਮ ਹੋਊਗਾ।
ਹੈਂ?
ਇਹ ਤਾਂ ਬਲੇਡੇ ਵੱਢ ਦਿੰਦੀ ਨਾਲ।
ਆ ਤੇਰੇ। ਕੋਹ ਨਾ ਕੋ ਕਰੇ ਦੇਣਾ ਤਾਂ, ਹੈਂ?
ਬਰਾਬਰ ਕਰਨੀ ਹੈ। ਇਹ ਸੁੱਖਾ ਮਿੱਤਰੀ ਹੈ।
ਕੁਝ ਵੀ ਹੋ ਸਕਦਾ ਹੈ।
ਕੁਝ ਵੀ ਹੋ ਸਕਦਾ।
ਬਸ ਰੇਤਾ ਜਿਹਾ ਪਾਉਣਾ ਨਹੀਂ ਹੁਣ।
ਹੈਂ? ਨਾ, ਰੇਤਾ ਇਹ ਤਾਂ ਥੋੜੀ ਪਾਉਣਾ, ਇਹ ਤਾਂ ਆਪਾਂ ਸਾਫ਼ ਕਰਨੇ ਖਾਤਰ ਇੰਨਾ ਤਾਂ ਲਾਈਟਾਂ ਪਾਈਆਂ।
ਉਹ ਕਰ ਲਈ, ਉੱਚਾ ਚੱਕ ਲਈ ਥੱਲੇ ਤੇ ਸਰੀਆ।
ਹਾਂ, ਕਿਉਂਕਿ ਇਹਦੇ ਕੋਲ ਟਾਇਲ ਵੀ ਲੱਗਣੀ, ਮੈਂ ਹੁਣੀ ਦੇਖ ਚੱਕਦਾ।
ਉਹ ਵੀ ਉੱਚਾ ਚੱਕ ਲਈ, ਮੈਂ ਕਿਹਾ ਥੱਲੇ ਨਿਕਲਣੇ ਤੇ।
ਸਰੀਆ? ਹਾਂ, ਉਹ ਚੱਕੂਗੇ, ਸਰੀਆ ਨਹੀਂ ਨਿਕਲਣਾ। ਥੋੜਾ ਕਿੱਥੇ ਬਾਬੇ?
ਉਹ ਲਿਆਉਣੀ ਤੇ ਗੱਠੀਆਂ ਜੀਆਂ।
ਗੱਠੀਆਂ ਆਪਣੇ ਪਈਆਂ ਬਾਈ, ਬਚੀਆਂ ਵੀ ਖਾਸੀਆਂ ਦੀਆਂ।
ਚਾਰ ਪੰਜ ਕੀ ਪਈਆਂ, ਹਾਂ।
ਬਹੁਤ, ਉਹ ਤਾਂ ਚਲ ਆਏ ਚੱਕ ਲੈਣਾ ਮਾਲ ਪਾ ਕੇ।
ਨਾ, ਨਾ, ਹੋਰ ਕਰੀ।
ਹਾਂ।
ਲੰਬਾ ਸਰੀਆ ਉੱਪਰ ਦੀ ਵੀ ਥੱਲੇ ਪਾ ਦੀ।
ਠੀਕ ਆ, ਸਾਰੇ ਚੱਕ ਹੋ ਜਾਊਗਾ।
ਸਾਰੀ ਚੱਕ ਹੋ
ਉਹ ਤਾਂ ਚੱਲ ਬੰਨ ਹੋਣਾ ਦੇ ਉਹਨੇ ਸਰੀਏ ਨੇ ਫਿਰ ਸਾਰੇ ਚੱਕ ਹੋ ਜਾਣਾ।
ਹਾਂ, ਸਾਰੀ ਚੱਕ ਹੋ ਜਾਣਾ।
ਹਾਂ, ਬਾਬੇ।
ਆਓ ਪਿਆ। ਆਹ ਠੀਕ ਮਾਨਾ ਜੀ ਲਿਆਉਂਦਾ।
ਬਾਬਾ ਜੀ, ਕੱਢ ਦਈਏ।
ਆ ਬਚੀ ਹੋਈ ਬਚੀ। ਆ ਗਿਆ ਬਣਾਤਾ ਬਾਬੇ ਦਾ।
ਇਹਦਾ ਬਣਾਤਾ ਸ਼ੱਕਰ। ਸ਼ੱਕਰ ਹੀ ਬਣਾਉਂਦੇ ਤਾਂ ਕੋਈ ਨਹੀਂ ਆਪਾਂ।
ਬਾ ਖੁੱਲੀ ਜੀ ਸ਼ੱਕਰ ਬਣਾਤੀ ਰਸ ਵਾਲੀ ਜਿਹੜੀ ਬਚ ਗਈ ਸੀ, ਹੈਂ।
ਹਾਂ।
ਬਜਰੀ। ਉਹ ਪੱਟਣ ਲੱਗਿਆ ਵਾ। ਖੁੱਲੀ ਚ ਨੂੰ ਨਾ ਗਲੀ ਕੱਢਦੀ ਕਿਤੇ।
ਮਾਰਦੇ ਮੈਂ ਖਾਂਦਾ।
ਕਿਤੇ ਦੇਖੀਏ ਵੀ ਹੋਰੇ ਕੋ ਬਣ ਗਿਆ। ਉਹ ਬਾੜੇ 'ਚ ਰੇੜਾ ਮੰਗਾ ਲਾ। ਰੇੜਾ ਮੰਗਾ ਲੈਂਦੇ ਇੱਕ ਭਰ ਕੇ। ਜਿੱਥੇ ਗੇਰਨਾ ਉੱਥੇ ਗੇਰ ਲਾ ਇਹਨੂੰ। ਉੱਥੇ ਤੇ ਕਿਆ ਪੱਟੀ ਜਾਣੀ ਉਹੀ। ਉਹ ਗਏ ਵੇ ਤਾਰਨ?
ਹਾਂ।
ਬਾਬੇ ਟਰੈਕਟਰ ਭੇਜ ਉਹਦੇ ਕੋਲ, ਭੇਜਦਾ ਮੁੰਡੇ ਕੋਲ। ਭਰ ਲਿਆਉਂਦੇ ਇੱਕ ਰੇੜਾ, ਇੱਥੇ ਗੇਰ ਲਾ ਜਿੰਨੀ ਜਿੰਨੀ ਕੁ ਗੇਰਨੀ ਆ।
ਚਲੋ ਦੇਖਦੇ ਜੀ ਕਿੰਨੀ ਕੁ ਪੈਣੀ। ਦੇਖ ਲੈ, ਕਾਲਸੇ ਕਾਲਸੇ ਚੜਾਤੀ ਹੈ। ਹੁਣ ਵੀ ਸਫਾਈ ਨਹੀਂ ਆਊ।
ਹਾਂ, ਹੁਣ ਵੀ ਸਫਾਈ ਨਹੀਂ ਆਊਗੀ।
ਲਿਆਓ ਓਏ।
ਠੰਡੇ ਦੀ ਬੋਤਲ ਵੀ।
ਚੱਕ ਲਿਆਓ।
ਉਹ ਮਿਣ ਕੇ ਰੱਖਣਾ, ਉਹਦੇ ਵਿੱਚ ਹੀ ਰੱਖਣਾ।
ਉਹ ਚਾ ਮਿਣਨੇ ਨੂੰ ਕਿਆ, ਇੰਚ 2 ਇੰਚ ਦਾ।
ਨਾ, ਨਾ, ਜਮਾ ਨਹੀਂ।
ਲੈ।
ਅਸੀਂ ਟਾਇਲ ਵੀ ਲਾਉਣੀ ਹੋ ਸਕਦੀ ਹੈ। ਉਹ ਮੇਰੇ ਗਲ ਪੈ ਜਾਂਦਾ ਜੇ ਉਹ।
2 ਫੁੱਟ ਦੀ ਟਾਇਲ ਹੁੰਦੀ ਆ।
ਇਹ 2 ਇੰਚ ਅੰਦਰ ਰੱਖ ਦੇ ਇਹਨੂੰ ਬਾਈ।
ਹਾਂ, ਕਿਤੇ ਨਹੀਂ।
ਤੇ ਉਹ ਲਾ ਕੇ ਸਟਾਰਟਿੰਗ 11।
ਬਸ 23 ਇੰਚ ਰੱਖ ਲਾ। ਦਿਖਦਾ ਤਾਂ ਕੋਈ ਹੈ ਨਹੀਂ, ਇੰਨੀ ਕਾਲਸ ਚੜਾਤੀ ਤੇ ਦੇਖ ਲਾ। ਓ ਬਾਬੇ। ਲੈ ਬਾਬਾ ਟਿੱਚਰਾਂ ਕਰਦਾ, ਦੇਖ ਲਾ।
ਆਪਣੇ ਵੱਲ ਹੁੰਦਾ।
ਹਰੇਕ ਗੱਲ ਆਪਣੇ ਭਲੇ ਲੈਂਦਾ ਵੀ ਜਿੱਕਣਾ ਇਹਨੂੰ ਕਹਿੰਦੇ ਹੁੰਦੇ ਆ, ਦੇਖ ਲਾ।
ਨਾ, ਨਾ, ਮੈਂ ਤਾਂ ਦੱਸਦਾ ਤੈਨੂੰ ਵੀ ਕਾਹਲੀ ਕਰਤੀ ਇਹਨੇ।
ਚੱਲ ਮਰਜ਼ੀ ਤੇਰੀ ਬਾਬੇ। ਆ ਸ਼ੈਂਕ ਲਾਉਣਾ ਹਲੇ।
ਕਾਂਡੀ
ਉਹਦੇ ਬਣਾਤੀ ਮਿਸਤਰੀ, ਆ ਨੀਵੀਂ ਜੀ ਰਹਿ ਗਈ ਉਰੇ। ਆਹਾ।
ਉਹ ਤਾਂ ਕੋਈ ਨਹੀਂ, ਤਾਂ ਪੈ ਜੂਗਾ ਦੁਬਾਰੇ ਨਾਲ। ਅਰੇ, ਉੱਥੇ ਤੇਲ ਲੱਗਿਆ ਨਾ ਆਪਣੇ ਘਰ।
ਇੱਕ ਤਸਲਾ ਘਟ ਗਿਆ ਹੈ।
ਹਾਂ।
ਬਾਕੀ ਸਰ ਗਿਆ।
ਮੈਂ ਤਾਂ ਆਇਆ ਤਾਂ ਮੈਂ ਕਿਹਾ ਚੱਲ ਵਧੀਆ ਨਾ ਬੋਲ। ਉਹ ਚੱਕਰ ਦੇ।
ਚੱਲ ਕੋਈ ਨਹੀਂ। ਪਹਿਲਾਂ ਬਚਾਈ ਜਾਂਦੇ, ਅੱਜ ਇੱਕ ਤਸਲਾ ਘਟਾਤਾ, ਇੱਕ ਤਸਲੇ ਦੀ ਲੋੜ ਆ।
ਕਰ ਲੈਣਾ।
ਹੈਂ?
ਹੋਰ ਕਰ ਲੈਣਾ।
ਹਾਂ, ਹਾਂ, ਤਸਲੇ ਚ ਕਿਹਾ ਉਹਨੂੰ ਬਣਾ ਲਾ, ਮੈਂ ਕਿਹਾ।
ਥੈਲਾ।
ਹੈਂ?
ਥੈਲਾ ਝੇੜਨਾ ਤੂੰ।
ਅੱਛਾ, ਪਹਿਲਾਂ ਵਾਲਾ ਉਹ ਪਿਆ ਸੀਮੈਂਟ?
ਕਿੱਥੇ?
ਉਹ ਦੇਖ। ਹੋ ਗਿਆ ਲੇਵਲ ਲਗਾ ਕੇ ਹੈ ਨਾ? ਬਸ ਠੀਕ ਆ। ਬਾਲੇ ਕੱਢ ਦਾਂਗੇ, ਕੱਲ੍ਹ ਨੂੰ ਕੱਢ ਦਾਂਗੇ ਬਾਲੇ। ਹੋਰ ਫਿਰ ਕਿਆ ਕਹਿੰਦਾ ਮਿਸਤਰੀ?
ਮਿਸਤਰੀ ਕਹਿੰਦਾ ਲੱਗ ਜਾਣੇ 5-6 ਦਿਨ।
ਬਾਈ ਨੇ ਕਿਹਾ ਹੋਣਾ ਸੀ, ਇੱਧਰ ਨਿਬੜ ਗਿਆ, ਅੱਜ ਲੇਵਲ ਹੋ ਗਿਆ, ਕੱਲ੍ਹ ਦੀ ਪੈ ਜਾਣੀ। ਬਸ ਪਰਸੋਂ ਨੂੰ ਐਂ ਇੱਟ ਲਾ ਕੇ ਚੌਥੇ ਪੰਜਵੇਂ ਨੂੰ ਨਿਕਲ ਜਾਣਾ ਜੀ ਇੱਧਰ ਨੂੰ।
ਬਸ ਫੇਰ ਨਹੀਂ ਵੜਨ ਦੇਣਾ ਇੱਧਰ। ਪਿੱਛੇ ਮੁੜ ਕੇ ਹੀ ਦੇਖਣਾ। ਪਰ ਹਾਂ, ਗੇਟ ਰਹਿੰਦਾ ਹਜੇ ਉਹ।
ਹਾਂ, ਉਹ ਰਹਿੰਦਾ
ਉਹ ਤਾਂ ਕੱਲ੍ਹ ਨੂੰ ਕਰ ਦੇਣਾ, ਆ ਜਾਣਾ ਸੋਨੀ ਨੇ ਕੱਲ੍ਹ ਨੂੰ।
ਇਹ ਗਾਡਰ ਜਿਹੇ ਵੱਢਣੇ ਹੋਣੇ ਆ।
ਇਹ ਸੋਨੀ ਦਾ ਕੰਮ ਆ ਇਹ, ਇਹਦਾ ਨਹੀਂ ਹੈਗਾ। ਇਹਨੇ ਤਾਂ ਮਾੜਾ ਮੋਟਾ ਮਸਾਲਾ ਭਰਨਾ ਉਹਦੇ ਵਿੱਚ।
ਉਹਨਾਂ ਕੁ ਤਾਂ ਭਾਈ ਆਪ ਹੀ ਜਾਣਦਾ।
ਉਹਨਾਂ ਦਾ ਅਸੀਂ ਆਪ ਹੀ ਹੱਥ ਪੱਲਾ ਮਾਰ ਲੈਣਾ।
ਹੁਣ ਇਹ ਪਾਣੀ ਕਿੱਧਰ ਨੂੰ ਨਿਕਲਦਾ ਕਰਿਆ?
ਹੈਂ?
ਪਾਣੀ ਕਿੱਧਰ ਨੂੰ ਨਿਕਲਦਾ ਕਰਿਆ?
ਉਧਰ ਨੂੰ।
ਅੱਛਾ।
ਇਹਦਾ ਪਾਣੀ ਇੱਧਰ ਨੂੰ ਜਾਣਾ।
ਮਿੱਟੀ ਹੋਰ ਗਿਰੂਗੀ ਇਹ।
ਨਾ ਬਸ ਅਸੀਂ ਲੇਵਲ ਲਾਤਾ ਦਿੱਤਾ ਨਿਸ਼ਾਨੀ। ਆ ਦੇਖ।
ਮਿਸਤਰੀ, ਇਹ ਇੱਧਰ ਦਾ ਲੇਵਲ ਐਂ ਨੂੰ ਜਾਣੇ ਦਾ ਕਿ ਐਂ ਨੂੰ?
ਢਾਲ 5 ਇੰਚ ਦੀ ਆ ਪੂਰੀ ਹੁਣ ਵੀ ਇੱਥੇ।
ਆਹ ਫਿਰ ਉਹ ਰੱਖਣਾ ਮੈਂ ਸਮਾਨ ਸਮੂਨ ਹੈ ਕੋਈ ਰੱਖ ਹੋ ਜਾਂਦਾ।
ਸਮਾਨ ਰੱਖਣਾ।
ਕਣਕ ਕੁਣਕ ਜਿੱਕਣਾ।
ਜੋ ਕੋ ਮਰਜੀ ਸੱਟ ਲੈ, ਢੋਲ ਟੂਲ, ਰੇਹ ਰੂ।
ਇਹ ਕਹਿੰਦਾ ਬਾਈ, ਕਹਿੰਦਾ ਤੁਸੀਂ ਕਹਿੰਦਾ ਰੋੜੀ ਕਹਿੰਦਾ ਲੱਗ ਪਈ ਆ, ਕਹਿੰਦਾ ਉਨਾ ਫਰਸ਼ ਪਾ ਦੇਣਾ। ਆਹੋ, ਬਸ ਉਨਾ ਵੱਧ ਗਿਆ।
ਜਿੰਨੀ ਲਾਲ ਰੋੜੀ ਸੀ ਸਾਰੀ ਉਹ ਪਾਤੀ, ਜਿੰਨੀ ਬਜਰੀ ਸੀ ਸਾਰੀ ਬਜਰੀ ਮੁੱਕ ਗਈ।
ਵਧੀਆ, ਇੱਟਾਂ ਦਾ ਵੀ ਵਧੀਆ ਪਾ ਦੀ ਰੇਤਾ ਰਲਾ ਕੇ ਯਾਰ।
ਨਹੀਂ, ਸਾਰੇ ਚੂਹੇ ਕੱਢੀ ਜਾਂਦੇ ਖੱਡਾ।
ਹਾਂ ਜੀ, ਹਾਂ।
ਉਹਦਾ ਗੱਲ ਆਏ ਆ ਵੀ ਚੱਲ।
ਬਜਰੀ ਬਸ ਦੋ ਥੈਲਿਆਂ ਦੀ ਰਹਿ ਗਈ, ਇੱਕ ਥੈਲਾ ਉੱਥੇ ਪੈ ਜਾਣਾ ਸਾਡਾ ਗੇਟ ਨੂੰ, ਇੱਕ ਅੱਧਾ ਥੈਲਾ ਇੱਥੇ ਕਿਤੇ ਹੋਰ ਲੱਭੇ ਜਾਣਾ, ਦੋਲੇ ਖੱਲ ਖੁੰਝਿਆਂ ਵਿੱਚ ਬਜਰੀ ਦਾ ਵੀ ਨਿਬੜ ਜਾਣਾ, ਮਾਲ ਪੂਰਾ ਹੀ ਆ।
ਮੈਂ ਤਾਂ ਵੀ ਉਹਦੇ ਵਾਸਤੇ ਲਿਆਉਣੀ ਪੈਣੀ, ਉਹਦੀ ਬਜਰੀ ਮਤਾਂ ਨਹੀਂ ਲੋੜ ਹੈਗੀ।
ਅਰੇ ਖੁੱਲੀ ਚ ਨਹੀਂ ਪਾਉਂਗਾ।
ਉਹ ਟਰੇਲਾ ਭਰਾ ਲਿਆ।
ਮਰਜ਼ੀ ਤੇਰੀ ਬਾਈ, ਜੇ ਸੈਂਕੜਾ ਲਿਆ ਉੱਥੇ ਤੈਨੂੰ ਸਸਤਾ ਪੈਣਾ, ਉਰੇ ਮਹਿੰਗਾ ਬਹੁਤ ਆ।
ਹਾਂ।
ਉਰੇ ਉਦੋਂ ਦੇ ਲਾ ਅਸੀਂ 15 ਫੁੱਟ ਲਿਆਏ ਤੇ 15 ਫੁੱਟ ਵੀ ਨਹੀਂ ਸੀ ਹੈਗਾ ਰੇਹੜੀ 'ਚ।
ਹਾਂ।
12-13 ਫੁੱਟ ਮਾਲ ਤਾਂ 500 ਰੁਪਏ ਦਾ ਆਇਆ।
ਉੱਥੇ ਕਿੰਨੇ ਦੀ ਆਈ ਟਰੇਲਾ? 2500 ਦਾ ਹੈ।
ਉੱਥੇ 4000 ਦਾ।
ਟਰੇਲਾ ਹੈ। ਕਿੰਨੇ ਫੁੱਟ ਹੈ?
200 ਫੁੱਟ ਨਾ, 100, 150, 170, 80 ਫੁੱਟ ਮਾਲ ਤਾਂ।
ਉੱਥੇ ਭਰਾ ਲਿਆ ਟਰੇਲਾ।
500 ਰੁਪਏ ਦਾ 12 ਫੁੱਟ ਦਿੱਤਾ, 42 ਰੁਪਏ ਫੁੱਟ ਮਿਲਿਆ ਉਰੇ। ਉੱਥੇ 25 ਰੁਪਏ ਆ।
25 ਤੇ 35, 7, 17।
15, 12, ਤੇਰਾ 15,
17 ਰੁਪਏ ਦਾ ਫਰਕ ਆ।
ਉਰੇ ਤਾਂ ਫਿਰ ਇੱਕ ਨਹੀਂ ਦੇਣਾ ਨੇ ਨਾ ਤੈਨੂੰ ਵੀ ਥੋੜਾ ਮਿਲਦਾ। ਹੁਣ ਤੈਨੂੰ ਚਾਹੀਦਾ ਘੱਟੋ ਘੱਟ ਦੇਖ ਲਈ ਵੀ ਤੈਨੂੰ ਸੈਂਕੜਾ ਲੱਗ ਜੂ।
ਉਹ ਲੱਗ ਜਾਂਦੀ ਹੈ, ਲੱਗ ਜਾਂਦੀ ਹੈ।
ਕਿੰਨੇ ਆ ਜਾਂਦੇ ਟਰੇਲੇ ਨੂੰ?
ਅਸੀਂ ਕਹੇ
ਮੇਰੇ ਵਾਲਾ ਗੱਬੇ ਗੱਬੇ 140 ਆਉਣਾ।
ਬਰਾਬਰ। ਹਾਂ। ਉੱਪਰ ਹੈ।
ਹਾਂ। ਐਤਕੀ ਮੈਂ ਲਿਆ ਵੀ ਘੱਟ ਤਾਂ ਬਜਰੀ, ਮੈਨੂੰ ਐਂ ਤਾਂ ਵੀ ਚੱਲ ਚਾਹੀਦੀ ਥੋੜੀ ਆ। ਪਰ ਨਾ ਭਰਾ, ਇੱਕ ਸੈਂਕੜਾ ਲਈ ਜਿੰਨੀ ਤੈਨੂੰ ਚਾਹੀਦੀ ਆ।
ਅੱਛਾ।
ਵੱਧ ਜ਼ਰੂਰੀ ਲਿਆਉਣੀ ਆ।
ਫਿਰ ਹੋਰ
2500 ਰੁਪਏ ਸੈਂਕੜਾ ਹੈ।
ਇੱਕ ਸੈਂਕੜਾ ਪਵਾ ਲਈ।
ਜੇ ਥੁੜ ਗਈ ਫਿਰ ਬਹੁਤ।
ਨਹੀਂ, ਉੱਥੇ ਮੈਂ ਕਿਹਾ ਫਰਸ਼ ਪਾਉਣੇ, ਮੈਂ ਤਾਂ ਇੱਟਾਂ ਦੇ ਹੀ ਲਾਉਣੇ ਆ ਉਹ।
ਆਹੋ।
ਖੁਰਲੀ ਵਾਸਤੇ ਚਾਹੀਦੀ ਆਪਾਂ ਨੂੰ।
ਭਾਈ, ਜਿੱਦਣ ਮੰਨ ਲਾ ਵੀ ਪੂਰੇ ਕੰਮ ਤੇਰਾ ਨਿਬੜ ਗਿਆ, ਤੈਨੂੰ ਕੋਈ ਬੰਦੇ ਦੀ ਲੋੜ ਪੈਣੀ ਆ, ਕਿਸੇ ਦੀ, ਦੇਵਰਾਜ ਦੀ ਜਾਂ ਕਿਸੇ ਦੀ।
ਮੈਨੂੰ ਨਹੀਂ ਚਾਹੀਦੇ ਫਿਰ।
ਹੈਂ?
ਇਹ ਨਹੀਂ ਚਾਹੀਦੇ।
ਆਹ ਕੰਮ ਕਰਕੇ ਹੋਏਗਾ। ਤੇ ਉਹਦੇ ਬਾਅਦ ਤੁਸੀਂ ਹੁਣ ਇੱਕ ਗੱਲ ਸੁਣਿਓ ਫਿਰ, ਉੱਧਰ ਦਾ ਜਿਹੜਾ ਮਿਸਤਰੀ ਮੇਰਾ ਦੂਆ ਹੋਰ ਰਿਸ਼ਤੇਦਾਰ ਆ, ਹਾਲੇ ਉਹਦਾ ਕਰੂੰਗਾ ਕੰਮ ਉੱਧਰ ਸਟਾਰਟਿੰਗ ਕਰੂੰਗਾ। ਜਾਨੂੰ ਇੱਧਰ ਉੱਧਰ ਥੋੜੇ ਨਿਬੜ ਜਾਣੇ ਆ, ਤੇ ਮੈਂ ਇਹਨੂੰ ਜਾ ਕੇ ਕਢਾ ਦੇਣਾ ਜਿਹੜਾ ਹੋਇਆ, ਠੀਕ ਆ? ਤੇ ਤੁਸੀਂ ਨਾ ਬੰਦਾ ਜਿਹੜਾ ਵੀ ਉਰੇ ਤੇ ਹੋਊਗਾ, ਦੇਵਰਾਜ ਜਾਂ ਕੋਈ ਵੀ ਆ, ਇਹ ਬੰਦਾ ਨਾਲ ਰੱਖਣਾ।
ਆਹੋ ਜਰਾ।
ਕਿਉਂਕਿ ਸਾਡਾ ਇੱਕ ਵਿੱਚ ਨੂੰ ਛੁੱਟੀ ਕਰਕੇ ਆਇਆ, ਛੁੱਟੀ ਨਹੀਂ ਹੁੰਦੀ।
ਨਾ, ਨਾ, ਨਾਲ ਹੀ ਇੱਕ ਬੰਦਾ ਰੱਖੂ।
ਨਾਲ ਬੰਦੇ ਤਾਂ ਹੈਗੇ ਆ।
ਹਾਂ। ਬੰਦੇ ਦੀ ਕੋਈ ਗੱਲ ਨਹੀਂ, ਇੱਕ ਬੰਦਾ ਜਿਹੜਾ ਮਰਜ਼ੀ ਰੱਖ ਲੈ।
ਠੀਕ ਆ।
ਮੈਂ ਰੱਖ ਲੂੰਗਾ ਇੱਕ ਬੰਦਾ। ਸਮਝ ਗਏ?
ਬੰਦੇ
ਤੈਨੂੰ ਉੱਧਰ ਕਰ ਆਉਂਗਾ, ਵਿੱਚ ਲਾਇਆ ਹੋਊ।
ਲਾ ਦੇ ਕੋਈ।
ਐਕੜਾ ਜਾਣੇ ਦੀ ਕਰਨੀ ਪੈਣੀ ਹੁਣ 10 ਮਿੰਟ ਬੰਦੇ।
ਉਹ ਚਲੋ ਤਾਂ ਕੋਈ ਨਹੀਂ, ਚੱਲੀ ਜਾਇਆ ਕਰਦਾ।
ਨਹੀਂ, ਤੁਹਾਡਾ ਕੰਮ ਕੱਢ ਦੂੰਗਾ।
ਊਂ ਵੀ ਤਾਂ ਘੜੀ ਚ ਕਬੂਤਰਾਂ ਨੂੰ ਛੁੱਟੀ ਕਰੇ ਲੈਂਦਾ।
ਕੰਮ
ਕੱਲ ਕਰੇ ਲੈ, ਮੈਨੂੰ ਅੱਜ ਵੀ ਖਤਰਾ ਹੋ ਗਿਆ ਤਾਂ।
ਨਹੀਂ, ਨਾ, ਨਾ, ਹੁਣ ਨਹੀਂ।
ਮੈਂ ਕਿਹਾ ਵੀ ਅੱਜ ਛੁੱਟੀ ਕਰੂੰਗੇ। ਤਾਂ ਹੀ ਮੈਂ ਤੈਨੂੰ ਫੋਨ ਕਰਿਆ ਤਾਂ, ਮੈਂ ਕਿਹਾ ਮੈਂ ਬੋਲਾ ਵੀ ਬੁਲਾਇਆ ਵਾ, ਆ ਵੀ ਨਹੀਂ ਆਏ ਹੈਗੇ।
ਅੱਛਾ, ਮੈਂ ਤੈਨੂੰ ਕਹਿਣਾ ਮੈਂ ਅੱਜ
मेरा
ਇਹਨਾਂ ਨੂੰ ਮੈਂ ਫੋਨ ਕਰਿਆ, ਮੈਂ ਆਏ ਨਹੀਂ ਤੁਸੀਂ, ਕਹਿੰਦੇ ਮੀਂਹ ਪੈਣ ਲੱਗਾ, ਬੋਲੋ ਤਾਂ 6 ਵਜੇ ਆ ਗਿਆ।
ਉਹ ਬਾਈ ਪਤਾ ਕਿਆ, ਛੁੱਟੀ ਹੋਣੀ ਮੈਂ ਕਰਦਾ ਹੈਗਾ। ਉਹਦਾ ਇੱਕ ਦਿਨ ਨਾ ਵਿੱਚ ਨੂੰ ਮੈਂ ਕਿਹਾ ਰੈਸਟ ਜੀ
ਮੈਂ ਕਿਹਾ ਵੀ ਕੰਮ ਖਰਾਬ ਹੋ ਜਾਣਾ, ਕੰਮ ਲੇਟ ਪਈ ਜਾਂਦਾ।
ਹਾਂ, ਕੰਮ ਲੇਟ।
ਤੇਰੇ ਕਰਕੇ ਤਾਂ 2 ਮਹੀਨੇ ਅਟ ਗਏ ਆ ਘਰ ਦੇ।
ਪਹਿਲਾਂ ਇੱਕ ਦਿਨ ਛੁੱਟੀ ਹੋ ਗਈ ਉਦੋਂ ਕਬੂਤਰਾਂ ਕਰਕੇ, ਸਮਝ ਲੈ ਕੰਮ ਰੋਜ਼ ਲੇਟ ਹੁੰਦਾ। ਮੈਂ ਕਿਹਾ ਵੀ ਕੰਮ ਨਿਬੜੇ ਜਿੰਨੀ ਛੇਤੀ ਨਿਬੜੇ।
ਔਰ ਆਂਟੀ ਬਹੁਤ ਔਖੀ ਮਨਾਈ, ਮੈਂ ਕਹਿੰਦੀ ਤੂੰ ਆਪ ਕਰ, ਕਹਿੰਦੀ ਮੈਂ ਨਹੀਂ, ਕਹਿੰਦੀ ਮੈਂ ਤਾਂ ਦੇਖਿਆ ਵੀ ਨਹੀਂ ਕਦੇ ਉਹ ਕੰਮ ਕਰਦਾ। ਮੈਂ ਕਿਹਾ ਤੁਸੀਂ ਹੁਣ, ਮੈਂ ਕਿਹਾ ਔਖਾ ਟਾਈਮ ਆ, ਮੈਂ ਕਿਹਾ ਨਹੀਂ ਫਿਰ ਉਹਨੂੰ ਮਿਸਤਰੀ।
ਕਹੀ ਗਿਆ ਮਾਰੋ ਇਹਨੂੰ, ਹਲੇ ਰੇਹ ਪਾਉਣਿਆ ਪਿਆ।
ਮੈਂ ਹੁਣ ਤਾਂ ਬਾਈ ਕੰਮ ਆਪਣਾ ਨੇੜੇ 'ਚ ਆ, ਹੁਣ ਤਾਂ ਸਿੱਧਾ ਕੰਮ ਇੱਟਾਂ
ਮੇਰਾ ਵੀ ਸਿੱਧਾ ਹੀ ਕੰਮ ਆ।
ਇਹਦਾ ਵੀ 5-7 ਦਿਨ ਦਾ ਹੀ ਆ।
ਤੁਹਾਡਾ ਕੰਮ ਐਡਾ।
ਸਿੱਧਾ ਕੰਮ ਆ ਮੇਰਾ।
ਨਾ ਫਿਰ ਜਿਹੜੀ ਇੱਟ ਥੱਲੇ ਫਰਸ਼ ਫੁਰਸ਼ ਤਾਂ ਲਾਉਂਗੇ ਉਹ?
ਫਰਸ਼ ਇੱਟਾਂ ਦਾ ਲਾ ਦੇਣਾ ਆਪਾਂ ਨੇ।
ਇੱਟਾਂ ਦੀ।
ਉਹਦੇ ਤੂੜੀ ਵਾਲੀ ਇੱਟਾਂ ਦਾ ਹੀ ਲਾ ਦੇਣਾ, ਘੋੜੂਆ ਪਾ ਦੇਣਾ।
ਠੀਕ ਆ। ਡੰਗਰ ਹੇਠ ਦੂਆ ਪਾ ਦਿਓ ਬਜਰੀ।
ਡੰਗਰਾਂ ਦੂਆ ਇੱਟਾਂ ਹੀ ਲਾ ਦੇਣੀਆਂ, ਮੈਂ ਇੱਟਾਂ ਦੀ ਗੱਡੀ ਲਿਆਉਂਗਾ ਇੱਕ।
ਇੱਟਾਂ ਠੀਕ ਆ, ਬਜਰੀ ਦਾ
ਸਿੱਧੀ ਉਹ ਉੱਪਰ ਘੋੜੂਆ ਪਾ ਦੇਣਾ, ਤੇ ਉਹਦਾ ਵਿੱਚ ਨੂੰ ਉਹ ਕੱਢ ਦੇ ਪਹਿਲਾਂ, ਖੁੱਲ ਹੋਇਆ ਉਹ ਬਣਾ ਦੀ, ਸ਼ੈੱਡ ਬਣਾ ਦੀ ਪਹਿਲਾਂ ਯਾਰ।
ਬਸ।
ਮੈਨੂੰ ਸੋਨੀ ਕੱਲ ਹੀ ਪੁੱਛਦਾ ਤਾ, ਕਹਿੰਦਾ ਕਦ ਜਾਣਾ? ਮੈਂ ਕੋਈ ਨਾ ਬੰਦ ਜਾਣਾ ਉੱਥੇ। ਕਹਿੰਦਾ ਮੈਂ ਫਿਰ ਕਰਾਂ ਬੈਲਟ ਬੋਲਟ, ਮੈਂ ਕਿਹਾ ਹਜੇ ਰੁਕ ਜਾ।
ਇੱਧਰ ਤਾਂ ਆਉਂਦਾ ਨਹੀਂ ਹੈਗਾ ਪਤੰਦਰ।
ਕੱਲ ਪੁੱਛਦਾ ਤਾਂ ਉਰੀ ਆਇਆ, ਮੈਂ ਤਾਂ ਕੱਲ ਪਤਾ ਨਹੀਂ।
ਆ ਮੇਲੇ ਆ, ਫੇਰ ਭੱਜ ਗਿਆ। ਕਹਿੰਦਾ ਆਉਂਗਾ, ਅੱਜ ਵੀ ਨਹੀਂ ਆਇਆ ਖਰੇ, ਮੀਂਹ ਦੇਖ ਕੇ ਉਹ ਵੀ ਡਰ ਗਿਆ ਦੇਵਰਾਜ ਵਾਂਗੂ।
ਉਹਦੇ ਮਿਸਤਰੀ ਨਹੀਂ ਆਇਆ ਅੱਜ, ਉਹ ਜਿਹੜੇ ਕੁਲਦੀਪ ਦੇ ਲੱਗੇ ਹੋਏ।
ਹੁਣ ਜੇ ਕਿਤੇ ਉਹ ਕਰ ਦਿੰਦਾ ਅੱਜ, ਉਹਦੇ 'ਚ ਵੀ ਬਜਰੀ ਪਾ ਦੇਣੀ ਸੀ ਅਸੀਂ।
ਹਾਂ, ਮਸ਼ੀਨ ਆਈ ਜੀ।
ਜਾਂ ਮਸ਼ੀਨ ਨਾਲ ਉਹਦੀ ਊਂ ਵੀ ਥੈਲਾ ਰਲਾ ਕੇ ਪਾ ਦੇਣਾ ਤਾਂ ਬੰਦੇ ਹੈਗੇ ਤੇ ਵਾਧੂ। ਉਹਦੇ 'ਚ ਇੱਕ ਥੈਲਾ ਪੈਣਾ ਆਪਣਾ। ਬਾਕੀ ਹੁਣ ਦੇਖਦੇ ਆ, ਮੈਂ ਕਿਹਾ ਪਹਿਲਾਂ ਟਾਇਲਟ ਇੱਧਰ ਲਾ ਦੇਣੀ। ਇੱਧਰ ਮੋਟੀ ਇੱਟ ਲਾ ਦੂੰਗਾ, ਇੱਧਰ ਟਰਾਲਾ ਟਰੂਲਾ ਖੜਨਾ ਨਾ।
ਇੱਧਰ। ਹਾਂ। ਟਰਾਲਾ ਤਾਂ ਗਾਡਰ ਪੱਟ ਹੋ ਕੇ ਜਿੱਥੇ ਮਰਜ਼ੀ ਖੜਾ।
ਨਹੀਂ, ਇੱਧਰ ਮੈਂ ਮੁੜਨਾ ਵੀ ਨਹੀਂ ਇੰਨੀ ਨੇੜੇ।
ਮਿੱਟੀ ਖਿੱਚਦੇ ਨੇ ਹਿਸਾਬ ਨਾਲ। ਪਈ ਜਾਂਦੇ ਕੋਈ ਨਾ, ਇਹ ਬੰਦ।
ਉੱਧਰ ਹੀ ਸਾਈਡ ਜ਼ਿਆਦਾ ਖੜਦਾ ਟਰਾਲਾ। ਉਧਰ ਜ਼ਿਆਦਾ ਅੱਜ ਦੇਖਿਆ ਬਾੜੇ 'ਚ ਜਾ ਕੇ ਟਰਾਲਾ, ਉਹਦਾ ਪੈਂਚਰ ਹੋਇਆ ਪਿਆ।
ਕਿਹੜੇ ਨੂੰ?
ਮੇਰੇ ਵਾਲੇ ਨੂੰ।
ਇੱਕ ਟਾਇਰ ਨੂੰ?
ਹਾਂ।
ਫੇਰ?
ਉਹ ਇੱਕ ਵਾਰੇ ਖੜਾ ਵਿਚਾਰਾ। ਤੇ ਤਾਂ ਧਰਾਇਆ ਫਟਾ ਦੀ ਫੜ, ਮੈਂ ਇਹਨੂੰ ਤਾਰੋ ਪਿੱਛੇ ਨੂੰ ਗੇਰੋ।
ਦੂਈ ਰਖਾ ਲਾ, 10 ਇੰਚ ਦਾ।
ਪਤਾ ਨਹੀਂ ਕਿੱਦਾਂ ਅਗਰ ਉਦਣ ਦਾ ਹੀ ਹੋਇਆ ਪਿਆ, ਮੈਂ ਕਿਹੜਾ ਦੇਖਿਆ।
ਦੂਈ ਇੱਟ ਰਖਾ ਲਾ ਯਾਰ, ਕੋਈ ਐ ਤਾਂ।
ਮਤਲਬ ਦੀ ਇੱਕ ਟਾਇਰ ਪੇ ਉਦਣ ਦਾ ਹੀ ਖੜਾ, ਮੈਂ ਤਾਂ ਅੱਜ ਦੇਖਿਆ ਜਦ ਤੇ ਰੇਤਾ ਭੰਨ ਗਿਆ। ਮੈਂ ਇਹ ਤਾਂ ਪੈਂਚਰ ਹੋਇਆ ਵਾ। ਤਾਂ ਫਿਰ ਧਰਾਇਆ ਫਟਾ ਦੀ ਫੜ, ਮੈਂ ਕਿਹਾ ਵੀ।
ਕੱਲ ਭਰ ਕੇ ਲਿਆਇਆ ਖੇਤ ਵਾਹੇ ਹੋਏ ਵਿੱਚੋਂ, ਮਾਹ ਨਿਕਲਣਾ ਨਹੀਂ ਹੈਗਾ।
ਲੈ।
ਬੈਕ ਕਰਿਆ ਫਿਰ, ਫਿਰ ਚੱਕ ਹੋ ਗਿਆ, ਫੁੱਲ ਚੱਕ ਨਿਕਲਿਆ ਪਰ ਭਾਈ।
ਐਡਾ ਤਕੜਾ ਟਰੈਕਟਰ ਆ, 55 ਹਾਰਸ ਪਾਵਰ, ਕਿੱਥੇ 40 ਹਾਰਸ ਪਾਵਰ।
ਪੰਜਾ ਤਾਂ ਹੈਗਾ ਪਰ
ਇਹ ਬਾਈ 55 ਔਰ 40 ਦਾ ਫਰਕ ਨਹੀਂ?
ਨਹੀਂ, ਫੇਰ ਵੀ ਮਸ਼ੀਨ।
ਅੱਧਾ ਟਰੈਕਟਰ ਹੋਰ ਕਹਿਣ ਲੱਗ ਗਿਆ। ਹਾਂ, ਚੱਲ ਉਹਦਾ ਕੋਈ ਨਹੀਂ, ਫਰਕ ਤਾਂ ਹੈਗਾ ਹੀ ਆ।
ਮੇਰੀ ਗੱਲ ਸੁਣ, ਕਿੱਥੇ ਜਵਾਨ ਹੈ, ਕਿੱਥੇ ਬੁੱਢਾ ਆਦਮੀ, ਫਰਕ ਨਹੀਂ ਹੈਗਾ?
ਇਹ ਬੁੱਢਾ ਹੈ।
ਇਹ ਜਵਾਨ ਹੈ।
ਇਹ ਬੁੱਢਾ 8 ਮਾਡਲ ਹੈ, ਤੇਰੇ ਵਾਲਾ, ਤੇਰਾ ਦੱਸ ਕਿੰਨਾ ਮਾਡਲ?
ਬੁੱਢਾ ਉਹ।
ਤੇਰੇ ਵਾਲਾ ਕਿੰਨਾ ਮਾਡਲ ਹੈ?
15, 16 ਹੋਣਾ।
ਇਹ 8 ਮਾਡਲ ਆ। ਬੁੱਢਾ ਕੌਣ ਹੋਇਆ ਬਾਈ? ਇਹ ਹੋਇਆ।
ਅੱਧੋ ਅੱਧ ਦਾ ਫਰਕ ਪੈ ਗਿਆ।
8 ਤੇ 6 ਸਾਲ ਛੋਟਾ। ਚੱਲ।